ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਝੋਟੀ ਦਿਖਾਵਾਂਗੇ, ਤੀਜਾ ਸੂਆ ਸੂਣ ਵਾਲੀ, ਅੱਜ ਸੂਗੀ, ਲਵੀ ਲੱਗੀ ਪਈ ਆ ਸੂਣ ਦੇ। ਤੇ ਕੀ ਇਹਨੂੰ ਅੱਜ ਤੋਰ ਕੇ ਦਿਖਾਉਣੇ ਆ ਤੁਹਾਨੂੰ। ਲੇਵਾ ਲੂਵਾ ਵਾਹਵਾ ਮਿੱਤਰੋ। ਲੈ ਆਜੋ ਸੱਜਣੋ, ਤੋਰ ਕੇ ਦਿਖਾਉਣੇ ਆ ਤੁਹਾਨੂੰ। ਲੈ ਮਾਰ ਦੇ ਜੀ ਲੇਵੇ ਤੇ ਕੈਮਰਾ। ਉਹ ਕਰਮਾਂ ਵਾਲੀ ਦਾ ਲੇਵਾ ਲੂਵਾ ਵਾਹਵਾ ਮਿੱਤਰੋ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਵੱਖਰਾ ਵੱਖਰਾ ਥਣ ਆ। ਦੇਖ ਸਕਦੇ ਹੋ ਲੇਵਾ, ਕੁੰਡੀ ਝੋਟੀ ਆ। ਮੋੜ ਦੇ ਆ ਭੋਲੇ। ਸੂਣ ਵਾਲੀ ਆ, ਬਸ 5-4 ਮਿੰਟਾਂ ਸੂ ਪੂਗੀ। ਲਵੇ ਜੇ ਮਾਰ ਦੇ ਕੈਮਰਾ ਲੇਵੇ, ਬਾਕੀ ਡਿਟੇਲ ਦਿੰਨੇ ਆ ਖੜਾ ਕੇ ਤੁਹਾਨੂੰ। ਲੇਵੇ ਤੇ ਮਾਰ ਦੇ ਕੈਮਰਾ। ਲੈ ਦੇਖ ਸਕਦੇ ਹੋ ਮਿੱਤਰੋ, ਲੇਵਾ ਲੂਵਾ ਵਾਹਵਾ ਲੱਗਿਆ ਹੋਇਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਦਰਮਿਆਨਾ ਕੱਦ ਆ ਮਿੱਤਰੋ, ਤੇ ਆਪਾਂ ਕਹਿ ਦਈਏ ਬਾਹਲਾ ਵੱਡਾ, ਦਰਮਿਆਨਾ ਕੱਦ ਆ ਤੇ ਲੇਵਾ ਲੂਵਾ ਕਰਮ ਵਾਲੀ ਨੂੰ ਵਾਹਵਾ ਲੱਗਿਆ ਹੋਇਆ। ਝੋਟੀ ਚੰਗੀ ਆ, ਤੀਜਾ ਸੂਆ। ਫੇਸ ਕੁਆਲਿਟੀ ਦਿਖਾ ਦੇ, ਫੇਸ ਕੁਆਲਿਟੀ ਦੇਖ ਸਕਦੇ ਹੋ। ਕੁੰਡੀ ਝੋਟੀ ਆ, ਤੀਜਾ ਸੂਆ, ਕੁੰਡੀ ਝੋਟੀ ਤੇ ਥਣ ਥੁਣ ਓਕੇ ਨੇ, ਪਿੱਠ ਪੁੜੇ ਦੀ ਓਕੇ ਆ। ਤੇ ਇਹ ਪਾ ਦੂਗੀ ਮਿੱਤਰੋ 11 ਤੋਂ ਲੈ ਕੇ 12 ਲੀਟਰ ਦੁੱਧ ਪਾ ਦੂਗੀ ਆਰਾਮ ਨਾਲ, ਆਸਾਨੀ ਨਾਲ। ਪਿਛਲੇ ਸੂਏ ਇਹਨੇ 10 ਲੀਟਰ ਦੁੱਧ ਪਾਇਆ ਹੋਇਆ ਦੂਜੇ ਸੂਏ, ਐਤਕੀਂ ਤੀਜਾ ਸੂਆ ਸੂਗੀ। ਤੇ ਬਾਕੀ ਇਹ ਆਪਾਂ 82,000 ਦੀ ਹਾਂ ਨਾ ਦੇ ਦਾਂਗੇ। ਤੇ ਬਾਕੀ ਜਿਹੜਾ YouTube channel ਨੂੰ ਦੇਖ ਕੇ ਆਊ ਆਪਣਾ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ। ਤੇ ਬਾਕੀ ਆਪਣਾ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।